ਆਮ ਆਦਮੀ ਪਾਰਟੀ ਨੇ ਸ਼੍ਰੀ ਰਿਤੇਸ਼ ਬੰਸਲ ਨੂੰ ਰਾਜਪੁਰਾ ਹਲਕਾ ਸੰਗਠਨ ਇੰਚਾਰਜ ਨਿਯੁਕਤ ਕੀਤਾ ਗਿਆ। ਇਸ ਨਿਯੁਕਤੀ ਤੇ ਮਹਿਲਾ ਵਿੰਗ ਪ੍ਰਧਾਨ ਅਨੀਤਾ ਰਾਣੀ ਦੀ ਟੀਮ ਅਤੇ ਕਿਸਾਨ ਵਿੰਗ ਕੋਆਰਡੀਨੇਟਰ ਜਸਪਾਲ ਸਿੰਘ ਦੀ ਟੀਮ ਨੇ ਉਹਨਾਂ ਦਾ ਸਨਮਾਨ ਕੀਤਾ। ਇਸ ਦੋਵੇਂ ਅ, ਵਿੰਗਾਂ ਦੀ ਪੂਰੀ ਟੀਮ ਹਾਜ਼ਰ ਰਹੀ ਅਤੇ ਸਭ ਨੇ ਮਿਲ ਕੇ ਪਾਰਟੀ ਹਾਈ ਕਮਾਂਡ ਅਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਦਾ ਦਿਲੋਂ ਧੰਨਵਾਦ ਕੀਤਾ। ਇਹ ਸਨਮਾਨ ਸਮਾਗਮ ਪਾਰਟੀ ਦੇ ਸੰਗਠਨਾਤਮਕ ਢਾਂਚੇ ਨੂੰ ਹੋਰ ਮਜ਼ਬੂਤ ਕਰਨ ਵੱਲ ਇੱਕ ਅਹਿਮ ਕਦਮ ਮੰਨਿਆ ਜਾ ਰਿਹਾ। ਰਾਜਪੁਰਾ ਤੋਂ ਤਰੁਣ ਸ਼ਰਮਾ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਅਨੀਤਾ ਮੇਰਾ ਨਾਮ ਹੈ, ਹਲਕਾ ਕੋਆਰਡੀਨੇਟਰ ਵੂਮਨ ਵਿੰਗ ਰਾਜਪੁਰਾ।
ਅੱਜ ਜਿਵੇਂ ਕਿ ਰਿਤੇਸ਼ ਬੰਸਲ ਜੀ ਨੂੰ ਜਿਹੜਾ ਅਹੁਦਾ ਮਿਲਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਰਿਤੇਸ਼ ਬੰਸਲ ਜੀ ਨੇ ਜਿਹੜਾ ਸੰਗਠਨ ਇੰਚਾਰਜ ਲਗਾਇਆ, ਉਸ ਨੂੰ ਦੇਖਦੇ ਹੋਏ ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਨੀਨਾ ਮਿੱਤਲ ਜੀ, ਐਮਐਲਏ ਨੀਨਾ ਮਿੱਤਲ ਜੀ ਤੇ ਅਰਵਿੰਦ ਜੀ, ਭਗਵੰਤ ਮਾਨ ਜੀ, ਸਿਸੋਦੀਆ ਜੀ, ਸਭ ਦਾ ਧੰਨਵਾਦ ਕਰਦੇ ਹਾਂ। ਸਾਨੂੰ ਇੱਕ ਚੰਗਾ ਸੰਗਠਨ ਇੰਚਾਰਜ ਦਿੱਤਾ ਹੈ ਤੇ ਉਹ ਪਹਿਲੇ ਵੀ ਸਾਡੇ ਨਾਲ ਦਿਨ ਰਾਤ ਸਾਡੇ ਨਾਲ ਖੜੇ ਰਹਿੰਦੇ ਸੀ, ਹੁਣ ਵੀ ਅੱਗੇ ਖੜੇ ਰਹਿਣਗੇ। ਅਸੀਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਅੱਗੇ ਵੀ ਪਰ ਇਹਨਾਂ ਨੂੰ ਅ, ਚੰਗੇ ਕੰਮਾਂ ਲਈ ਪ੍ਰੋਤਸਾਹਿਤ ਕਰ।
ਹਾਂਜੀ ਸਰ, ਜਿਹੜਾ ਇਹ ਅੱਜ ਸਨਮਾਨ ਕਰਿਆ ਜਾ ਰਿਹਾ, ਕਿਆ ਕਹਿਣਾ ਚਾਹੋਗੇ ਤੁਸੀਂ?
ਇਹ ਜਿਹੜੇ ਰਿਤੇਸ਼ ਬੰਸਲ ਜੀ ਨੂੰ ਆਪਣਾ ਰਾਜਪੁਰਾ ਸੰਗਠਨ ਦਾ ਇੰਚਾਰਜ ਲਾਇਆ ਹੈ, ਇਹ ਪਹਿਲਾਂ ਹੀ ਵੈਸੇ ਤਕਰੀਬਨ ਕਾਫੀ ਸੇਵਾ ਕਰਦੇ ਸੀਗੇ ਤੇ ਹੁਣ ਵੀ ਬੜੀ ਵਧੀਆ ਤਰੀਕੇ ਨਾਲ ਸਾਨੂੰ ਕਰਨਗੇ ਜੋ ਵੀ ਸਾਡੇ ਕੰਮ ਕਰ ਹੈ। ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਪਹਿਲਾਂ ਵੀ ਕੰਮ ਕਰ ਰਹੇ ਸੀਗੇ ਤੇ ਹੁਣ ਵੀ ਸਾਡੀ ਅੱਗੇ ਜਿਹੜੀ ਗੱਲ ਇਹ ਰਿਤੇਸ਼ ਬੰਸਲ ਜੀ ਪਹੁੰਚਾਉਣਗੇ। ਤੇ ਮੈਂ ਜਸਪਾਲ ਸਿੰਘ ਜੀ ਆਪਣਾ ਕਿਸਾਨ ਅ,
ਜਿਹੜਾ ਇਹਨਾਂ ਨੂੰ ਇੰਚਾਰਜ ਲਾਇਆ, ਕਿਆ ਕਹੋਗੇ ਤੁਸੀਂ?
ਹਾਂਜੀ।
ਜਿਹੜਾ ਇੰਚਾਰਜ ਲਾਇਆ, ਇਹਨਾਂ ਨੂੰ ਕਿਆ ਕਹਿਣਾ ਚਾਹੋਗੇ?
ਇੰਚਾਰਜ ਆਪਣਾ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਵਧੀਆ ਕੰਮ ਕਰ ਰਹੇ ਨੇ ਆਪਣਾ।
ਠੀਕ ਹੈ।
ਹਾਂ, ਅੱਗੇ ਵੀ ਕਰਨਗੇ, ਸਾਡੇ ਸਾਨੂੰ ਪੂਰੀ ਉਮੀਦ ਹੈ ਇਹਨਾਂ ਤੇ, ਵਿਸ਼ਵਾਸ ਹੈ ਸਾਨੂੰ ਪੂਰਾ। ਬਹੁਤ ਐਮਐਲਏ ਸਾਹਿਬ ਵੱਲੋਂ ਤੇ ਇਹਨਾਂ ਨੂੰ ਲਾਉਣ ਤੇ ਐਮਐਲਏ ਸਾਹਿਬ ਬਹੁਤ ਬਹੁਤ ਹਾਈ ਕਮਾਨ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਭ ਨੂੰ, ਉਹਨਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਕਿਸਾਨ ਜਿਹੜਾ ਮੈਨੂੰ ਕੋਆਰਡੀਨੇਟਰ ਲਾਇਆ ਇਹਨਾਂ ਨੇ, ਉਹਨਾਂ ਤੇ ਵੀ ਭੈਣ ਜੀ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਪ੍ਰਧਾਨ ਜੀ, ਜਿਹੜਾ ਇਹ ਅੱਜ ਸਨਮਾਨ ਕਰਿਆ ਗਿਆ, ਕਿਆ ਕਹਿਣਾ ਚਾਹੋਗੇ ਤੁਸੀਂ ਤੇ ਜਿਹੜੀ ਜ਼ਿੰਮੇਵਾਰੀ ਦੇਈ ਗਈ ਹੈ ਤੁਹਾਨੂੰ?
ਜਿਵੇਂ ਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਮੈਨੂੰ ਕੁਝ ਦਿਨ ਪਹਿਲਾਂ ਹੀ ਹਲਕਾ ਰਾਜਪੁਰਾ ਦਾ ਸੰਗਠਨ ਇੰਚਾਰਜ ਲਗਾਇਆ ਹੈ। ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਸਾਰੀ ਸਾਡੀ ਹਾਈ ਕਮਾਂਡ ਦਾ, ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਹਲਕੇ ਦੇ ਐਮਐਲਏ ਨੀਨਾ ਮਿੱਤਲ ਜੀ ਦਾ, ਜਿਨ੍ਹਾਂ ਨੇ ਕਿ ਮੇਰੇ ਦੇ ਉੱਤੇ ਇੰਨਾ ਵਿਸ਼ਵਾਸ ਜਤਾਇਆ ਔਰ ਮੈਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ। ਉਸ ਜ਼ਿੰਮੇਵਾਰੀ ਦੇ ਤਹਿਤ ਹੀ ਸਾਡੀਆਂ ਜਿਵੇਂ ਕੱਲ ਕੁਝ ਬਲਾਕ ਪ੍ਰਧਾਨਾਂ ਦੇ ਨਾਲ ਵੀ ਸਾਰੀ ਮੀਟਿੰਗ ਹੋਈ ਸੀਗੀ। ਅੱਜ ਅਸੀਂ ਜਿਹੜੇ ਹਲਕੇ ਦੇ ਸਾਡੇ ਅ, ਕਿਸਾਨ ਵਿੰਗ ਦੇ ਕੋਆਰਡੀਨੇਟਰ ਲਗਾਏ ਹੋਏ ਹੈਗੇ, ਉਹਨਾਂ ਦੀ ਸਾਰੀ ਟੀਮ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਨੂੰ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਬਾਰੇ ਜਾਣਕਾਰੀ ਦਿੱਤੀ ਔਰ ਉਹਨਾਂ ਤੋਂ ਅ, ਪਤਾ ਕੀਤਾ ਵੀ ਕੋਈ ਵੀ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ। ਅਸੀਂ ਅੱਜ ਜੋ ਮੀਟਿੰਗ ਕੀਤੀ ਹੈ ਤਾਂ ਕਿ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕੀਤਾ ਜਾ ਸਕੇ।
ਪ੍ਰਧਾਨ ਜੀ, ਜਿਵੇਂ ਦੇਖਣ ਨੂੰ ਮਿਲ ਰਿਹਾ ਹੈ ਕਿ ਦੋ ਤਿੰਨ ਦਿਨ ਤੋਂ, ਜਿਵੇਂ ਤੁਹਾਨੂੰ ਮਤਲਬ ਵੀਹ ਦਿਨ ਤੋਂ ਇੰਚਾਰਜ ਲੱਗੇ ਹੋ ਵੀ ਲਗਾਤਾਰ ਹੀ ਮਤਲਬ ਅਲੱਗ-ਅਲੱਗ ਸੰਗਠਨਾਂ ਵੱਲੋਂ, ਅਲੱਗ-ਅਲੱਗ ਟੀਮਾਂ ਵੱਲੋਂ ਸਨਮਾਨ ਸਨਮਾਨ ਕੀਤਾ ਜਾ ਰਿਹਾ ਹੈ, ਇੰਨੀ ਜ਼ਿਆਦਾ ਖੁਸ਼ੀ ਲਹਿਰ ਕਿਉਂ ਹੈ ਇਸ ਟਾਈਮ?
ਜੀ, ਇਹ ਜੀ ਦੇਖੋ, ਹੁਣ ਮੈਂ ਆਪਦੇ ਮੂੰਹੋਂ ਕੀ ਕਹਾਂ, ਸਾਰੇ ਹਲਕਾ ਵਾਸੀਆਂ ਨੂੰ ਪਤਾ ਹੈ ਹਨਾ ਕਿ ਮੇਰੀ ਐਕਟੀਵਿਟੀ ਜੋ ਹੈ ਪਾਰਟੀ ਦੇ ਵਿੱਚ ਦੋ ਹਜ਼ਾਰ ਪੰਦਰਾਂ ਤੋਂ ਚੱਲ ਰਹੀ ਹੈ, ਚੱਲ ਰਹੀ ਹੈ, ਕਾਫੀ ਟਾਈਮ, ਕਾਫੀ ਸਮੇਂ ਤੋਂ ਚੱਲ ਰਹੀ ਹੈ। ਔਰ ਅਸੀਂ ਸ- ਹਲਕੇ ਦੇ ਸਾਰੇ ਜਿਹੜੇ ਸਾਡੇ ਕੋਆਰਡੀਨੇਟਰਸ ਹੈ, ਸਾਰੀ ਪਬਲਿਕ ਹੈ, ਸਾਰੇ ਵਿੰਗਸ ਦੇ ਨਾਲ ਜੁੜੇ ਹੋਏ ਹਾਂ। ਉਹਨਾਂ ਨੂੰ ਉਮੀਦ ਹੈ, ਉਹਨਾਂ ਨੂੰ ਔਰ ਵਿਸ਼ਵਾਸ ਵੀ ਹੈ ਮੇਰੇ ਤੇ ਵੀ ਜੋ ਵੀ ਹਲਕੇ ਦੇ ਸਾਡੇ ਕੰਮ ਹੈ ਉਹ ਪ੍ਰੋਪਰ ਹੋਣਗੇ ਔਰ ਪਾਰਟੀ ਦੀ ਮਜ਼ਬੂਤੀ ਵਾਸਤੇ ਜੋ ਵੀ ਕੰਮ ਹੈ ਉਹ ਪ੍ਰੋਪਰ ਤਰੀਕੇ ਨਾਲ ਕੀਤੇ ਜਾਣਗੇ।
ਕਿਸ ਤਰ੍ਹਾਂ ਕੰਮ ਚੱਲਣਗੇ? ਜਿਸ ਤਰ੍ਹਾਂ ਪਹਿਲੇ ਐਜੂਕੇਸ਼ਨ 'ਚ ਵੀ ਤੁਸੀਂ ਕਾਫੀ ਵਧੀਆ ਜਿਹੜੀ ਸੇਵਾ ਨਿਭਾ ਰਹੇ ਹੋ, ਹੋਰ ਵੀ ਵੱਖ-ਵੱਖ ਜਿਹੜੇ ਉਹਦੇ 'ਚ ਨਿਭਾ ਰਹੇ ਹੋ, ਇਹਦੇ 'ਚ ਕਿਵੇਂ ਮਤਲਬ ਸੇਵਾ ਕਿਸ ਤਰ੍ਹਾਂ ਰਹੇਗੀ?
ਦੇਖੋ, ਪਾਰਟੀ ਟਾਈਮ ਟੂ ਟਾਈਮ ਸੇਵਾ ਜੋ ਜ਼ਿੰਮੇਵਾਰੀ ਲਗਾਉਂਦੀ ਹੈਗੀ, ਉਹਨੂੰ ਪੂਰਾ ਕਰਨਾ ਸਾਡਾ ਫਰਜ਼ ਹੈ, ਸਾਡੀ ਡਿਊਟੀ ਹੈ। ਔਰ ਅਸੀਂ, ਮੈਂ ਕਹਿੰਦਾ ਵੀ ਮੈਂ ਚੌਵੀ ਘੰਟੇ ਪਾਰਟੀ ਵਾਸਤੇ ਤਿਆਰ ਹਾਂ ਹਰ ਵੇਲੇ।